ਏਕਮ ਦਾ ਚੰਨ ਵੇਖ ਰਿਹਾ ਸੀ ਬਹਿ ਝੰਗੀਆਂ ਦੇ ਓਹਲੇ ਹੋ, ਸੀਸੋ ਤੁਰੀ ਜਾਏ ਸੰਗ ਸਖੀਆਂ ਪੈਰ ਧਰੇਂਦੀ ਪੋਲੇ ਹੋ। ਤੋਰੇ ਉਹਦੀ ਜੋ ਪੈਲਾਂ ਪਾਉਂਦੇ ਤੁਰਨ ਕਬੂਤਰ ਗੋਲੇ ਹੋ, ਜ਼ਖਮੀ ਹੋਣ ਕੁਮਰੀਆਂ ਕੋਲਾਂ ਜੇ ਮੁਖੋਂ ਕੁਝ ਬੋਲੇ ਹੋ। ਲੱਖਾਂ ਹੰਸ ਮਰੀਵਣ ਗਸ਼ ਖਾ ਜੇ ਹੰਝੂ ਇੱਕ ਡੋਲ੍ਹੇ ਹੋ, ਉੱਡਣ ਮਾਰੇ ਉਡਾਰੀ ਬੰਗਲੇ ਜੇ ਵਾਲਾਂ ਥੀਂ ਖੋਲ੍ਹੇ ਹੋ। ਪੈ ਜਾਏ ਡੋਲ ਹਵਾਵਾਂ ਤਾਈਂ ਜੇ ਪੱਖੀ ਫੜ ਝੋਲੇ ਹੋ, ਡੁੱਬ ਮਰੀਵਣ ਸੌ ਥੀਂ ਤਾਰੇ ਮੁਖ ਤੇ ਵੇਖ ਧਤੋਲੇ ਹੋ। ਓ ਪੁੰਨਿਆਂ ਦਾ ਚੰਨ ਵੇਖ ਰਿਹਾ ਸੀ ਚਾਨਣ ਆਏ ਮਕਾਣੇ ਹੋ, ਪੌਣਾਂ ਦੇ ਗਲ ਲੱਗ ਲੱਗ ਰੋਂਦੇ ਸੀਸੋ ਨੂੰ ਮਰ ਜਾਣੇ ਹੋ। ਅੱਗ ਬਲੇ ਸੀਸੋ ਦੀ ਮੜ੍ਹੀਏ ਲੋਹਗੜ੍ਹ ਵਾਂਗ ਪੁਰਾਣੇ ਹੋ, ਉੱਠਦਾ ਧੂੰਆਂ ਬੁੱਲ੍ਹੀਆਂ ਟੇਰੇ ਜਿੱਦਾਂ ਬਾਲ ਨਿਆਣੇ ਹੋ। ਰੋਂਦੇ ਰਹੇ ਸਿਤਾਰੇ ਅੰਬਰੀਂ ਫੂੜੀ ਪਾ ਨਿਮਾਣੇ ਹੋ, ਸਾਰੀ ਰਾਤ ਰਿਹਾ ਚੰਨ ਬੈਠਾ ਸੀਸੋ ਦੇ ਸਿਰਹਾਣੇ ਹੋ। ਸ਼ਾਲਾ ਬਾਂਝ ਮਰੀਵਣ ਮਾਪੇ ਢਿੱਡੋਂ ਭੁੱਖੇ ਭਾਣੇ ਹੋ, ਉਸ ਘਰੇ ਨਾ ਜੰਮੇ ਸੀਸੋ ਜਿਸ ਘਰ ਹੋਣ ਨਾ ਦਾਣੇ ਹੋ।